ਸੰਤ ਬਣੇਗਾ ਸਾਧਨਾ ਨਾਲ, ਸੰਤ ਬਣੇਗਾ ਸੰਗਤ ਦੇ ਵਿੱਚ ਆਣ ਕੇ। ਜਿਸ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਸਥਾਪਨਾ ਧੰਨ ਗੁਰੂ ਗ੍ਰੰਥ ਸਾਹਿਬ ਬਾਣੀ ਹੈ ਨਾ, ਇਸ ਬਾਣੀ ਨੇ ਪੈਦਾ ਹੀ ਦੁਨੀਆ ਦੇ ਅੰਦਰ ਸੰਤ ਕੀਤੇ ਨੇ। ਸੰਤ ਕੀਤੇ ਨੇ। ਪਾਤਸ਼ਾਹ ਦੇ ਬਚਨ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਰਾਧਿਆ ਦਰਗਹਿ ਸੱਚ ਖਰੇ। ਹੁਣ ਦਰਗਾਹ ਦੇ ਵਿੱਚ ਸੱਚੇ ਖਰੇ 24 ਕੈਰੈਕਟਰ ਦੇ ਕਿਹਨੇ ਉਤਰਨਾ? ਉਹਨੇ ਉਤਰਨਾ ਜਿਹਨੇ ਗੁਰੂ ਦੀ ਸੰਗਤ ਵਿੱਚ ਆਣ ਕੇ ਵਾਹਿਗੁਰੂ ਜੀ ਪਰਮੇਸ਼ਰ ਦਾ ਨਾਮ ਜਪਣਾ ਤੇ ਜੁੜਨਾ। ਹੁਣ ਅਗਲੇ ਬਚਨ ਨੇ ਸਤਿਗੁਰੂ ਜੀ ਦੇ, ਅਸੀਂ ਸੇਵਾ ਸਾਰੇ ਕਰਦੇ ਹਾਂ, ਕੋਈ ਲੰਗਰ ਬਣਾਉਣ ਦੀ ਕਰ ਰਿਹਾ ਹੈ, ਕੋਈ ਇੱਥੇ ਸੰਗਤ ਵਿੱਚ ਜਿਹੜਾ ਬੈਠ ਕੇ ਨਾਮ ਰਸ ਸੁਣ ਰਿਹਾ ਹੈ, ਕੋਈ ਪਾਠੀ ਪਾਠ ਕਰ ਰਿਹਾ ਹੈ, ਕੋਈ ਚਾਦਰਾਂ ਵਿਛਾ ਰਿਹਾ ਹੈ, ਕੋਈ ਲੰਗਰ ਵਰਤਾ ਰਿਹਾ ਹੈ ਤੇ ਕੋਈ ਛਕ ਰਿਹਾ, ਸਾਰੀ ਸੇਵਾ ਹੈ। ਹੁਣ ਇਹਦੇ ਵਿੱਚ ਸਤਿਗੁਰੂ ਜੀ ਆਖਦੇ ਨੇ, ਜੇ ਕੋ ਕਰੇ ਚਿਤ ਲਾਏ ਸਤਿਗੁਰ ਕੀ ਸੇਵਾ ਸਫਲ ਹੈ। ਇੱਥੇ ਰੁਕਣਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਹੁਣ ਅਸੀਂ ਆਪਣੇ ਅੰਦਰ ਖਿਆਲ ਕਰਨਾ ਹੈ ਕਿ ਸਾਡਾ ਇੱਥੇ ਬੈਠਿਆਂ ਦਾ ਚਿੱਤ ਲੱਗਾ ਕਿ ਕੁਆਂਟਲ ਕੀ ਦੇਹ ਸਾਡੀ ਇੱਥੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਹੈ ਤੇ ਸਾਡੀ ਸੁਰਤ ਕਿੱਥੇ ਹੈ? ਕਿਤੇ ਸੁਲਤਾਨਪੁਰ ਲੋਧੀ ਦੇ ਵਾਲਾ ਉਹ ਹਾਲਤ ਨਹੀਂ ਜਦੋਂ ਤੁਹਾਡਾ ਗੁਰੂ ਨਾਨਕ ਬਾਪੂ ਇੱਕ ਉਥੋਂ ਦੇ ਨਵਾਬ ਨਾਲ ਨਮਾਜ਼ ਗੁਜ਼ਾਰਨ ਗਿਆ ਸੀ, ਕਿਤੇ ਉੱਥੇ ਉਹ ਹਾਲਤ ਨਹੀਂ। ਅਸੀਂ ਕਿਤੇ ਇੱਥੇ ਬੈਠੇ ਹਾਂ ਤੇ ਸੁਰਤ ਕਿਤੇ ਸਾਡੀ ਦੂਰ ਤੇ ਨਹੀਂ ਹੈਗੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਪਾਵਨ ਬਾਣੀ ਦੀ ਹੋਂਦ ਨੂੰ ਬਚਾਉਣ ਵਾਸਤੇ ਆਪਣੇ ਉੱਤੇ ਸਹੇ ਤੇ ਅਕਹੇ, ਨਾ ਸਹਿ ਜਾਣ ਵਾਲੇ ਤੇ ਨਾ ਕਹੇ ਜਾਣ ਵਾਲੇ ਦੁੱਖ ਝੱਲ ਕੇ ਆਪਣੀ ਸ਼ਹਾਦਤ ਦਿੱਤੀ ਤੇ ਜਿਸ ਬਾਣੀ ਨੂੰ ਨਰੋਲ ਰੂਪ ਦਿੱਤਾ। ਜੇ ਕਤੇ ਉਸ ਸਮੇਂ ਦੀ ਹਕੂਮਤ ਦੇ ਆਖੇ ਲੱਗ ਕੇ ਸਤਿਗੁਰੂ ਜੀ ਉਹਨਾਂ ਦੇ ਆਖੇ ਲੱਗ ਕੇ ਬਾਣੀ ਦੇ ਵਿੱਚ ਰਲ ਗੰਢ ਕਰ ਦਿੰਦੇ ਤੇ ਅੱਜ ਇਹ ਗੱਲ ਆਖਦੇ ਆ ਸਾਨੂੰ ਸਾਡੀ ਜ਼ਬਾਨ ਥਿੜਕਣੀ ਸੀ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਇਸ ਗੁਰੂ ਦੀ ਸ਼ਰਨ ਦੇ ਵਿੱਚ ਕੰਮ ਹੋ ਗਿਆ, ਇੱਕੋ ਮਿੰਟ। ਇਸ ਗੁਰੂ ਦੀ ਸ਼ਰਨ ਵਿੱਚ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹੋ ਬਿਰਦ ਸੁਆਮੀ ਸੰਦਾ। ਹੁਣ ਅਸੀਂ ਕਹਿੰਦੇ ਆ ਵੀ ਸਾਰੇ ਹੀ ਨਹੀਂ ਇਸ ਸੰਗਤ ਦੇ ਵਿੱਚ ਬਖਸ਼ੇ ਜਾਂਦੇ, ਬਖਸ਼ੇ ਜਾਂਦੇ ਨੇ। ਅਸੀਂ ਸਤਿਗੁਰੂ ਦੀ ਬਾਣੀ ਪੜ੍ਹਦੇ ਹਾਂ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿ ਹੋਏ। ਇੱਥੇ ਚੋਰ ਵੀ ਆ ਜੇ ਨਾ ਮੇਰੇ ਵਰਗਾ, ਉਹ ਵੀ ਬਖਸ਼ਿਆ ਜਾਂਦਾ, ਬਖਸ਼ੇ ਗਏ। ਜਦੋਂ ਕੋਈ ਚੋਰ ਦੀ ਹਾਮਾ ਨਹੀਂ ਨਾ ਭਰਦਾ, ਆਂਦੇ ਚੋਰੀਆਂ ਕਰਦਾ ਹੈ, ਮਾੜੇ ਕੰਮ ਕਰਦਾ ਹੈ, ਤੇ ਉਦੋਂ ਇਹ ਗੁਰੂ ਆਪਣੀ ਸ਼ਰਨ ਵਿੱਚ ਆਏ ਨੂੰ ਗਲਵਕੜੀ ਵਿੱਚ ਲਾ ਲੈਂਦਾ। ਲਾਇਆ ਬਹਾਦਰ ਬਾਬਾ ਬਿਧੀ ਚੰਦ ਭੂਮੀਆਂ ਚੋਰ ਵਰਗਿਆਂ ਨੂੰ ਸਤਿਗੁਰੂ ਨੇ ਸ਼ਰਨ ਵਿੱਚ ਆਇਆਂ ਨੂੰ ਗਲਵੱਕੜੀ ਵਿੱਚ ਲਾਇਆ। ਅਸੀਂ ਵੀ ਚੋਰ ਹਾਂ, ਕਿਉਂ ਅਸੀਂ ਰੱਬ ਦਾ ਨਾਮ ਨਹੀਂ ਲਿਆ? ਤੇ ਜੇ ਕਿਤੇ ਸ਼ਰਨ ਆ ਜਾਈਏ, ਚਿੱਤ ਲਾ ਕੇ ਗੁਰੂ ਦੇ ਸ਼ਬਦ ਨਾਲ ਜੁੜ ਜਾਈਏ ਤੇ ਸਾਡਾ ਆਇਆ ਸਫਲ। ਤਾਹੂ ਕੋ ਗਨੀਐ ਜਾਸ ਰਸਨ ਹਰ ਹਰ ਜਸ ਭਨੀਐ। ਆਏ ਬਸੇ ਸਾਧੂ ਕੇ ਸੰਗੇ, ਅਨਦਿਨ ਨਾਮ ਧਿਆਵੇ ਰੰਗੇ। ਆਵਤ ਸੋ ਜੋ ਨਾਮੇ ਰਾਤਾ, ਜਾਂ ਕੋ ਦਇਆ ਮਾਇਆ ਬਿਧਾਤਾ। ਏਕੇ ਆਵਨ ਫਿਰ ਜੋਨ ਨ ਆਇਆ, ਨਾਨਕ ਹਰ ਕੈ ਦਰਸ ਸਮਾਇਆ। ਆਉਣ ਦਾ ਤਰੀਕਾ ਸਾਨੂੰ ਸਾਧੂਆਂ ਕੋਲੋਂ ਮਿਲੇਗਾ, ਜਿਨ੍ਹਾਂ ਸਾਧੂਆਂ ਦੀ ਅੱਜ ਬਰਸੀ ਮਨਾ ਰਹੇ ਆ। ਆਉਣ ਦਾ ਤਰੀਕਾ ਉਸ ਗੁਰੂ ਦੀ ਸ਼ਰਨ ਵਿੱਚ ਸਾਨੂੰ ਮਿਲੇਗਾ, ਜਿਹਨੇ ਹੁਣ ਤੱਕ ਆਪਣੀ ਬਾਣੀ ਦੁਆਰਾ ਤਮਾਮ ਲੋਕਾਂ ਨੂੰ ਸਾਧਨਾ ਕਰਾ ਕੇ ਕਰਕੇ ਸਾਧਾ ਵਾਲਾ ਜੀਵਨ ਦੇ ਕੇ ਵਰਦਾਨ ਪ੍ਰਦਾਨ ਕੀਤਾ ਆ। ਸਾਰੀ ਸੰਗਤ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਵਾਹਿਗੁਰੂ ਜੀ ਦਾ। ਧੰਨਵਾਦ ਇੱਥੋਂ ਦੇ ਪ੍ਰਬੰਧਕ ਜਨਾਂ ਦਾ, ਜਿਨ੍ਹਾਂ ਮੇਰੇ ਵਰਗੇ ਨਚੀਜ਼ ਨੂੰ ਇੱਥੇ ਮਾਣ ਬਖਸ਼ਿਆ ਤੇ ਸੰਗਤ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਧੰਨਵਾਦ ਜੀ ਪਿਆਰਿਓ, ਮੇਰੇ ਸਤਿਗੁਰੂ ਦੇ ਦੁਲਾਰਿਓ, ਵੱਧ ਚੜ੍ਹ ਕੇ।